ਜੀ ਭੈਣ ਜੀ, ਸ਼ੁਭ ਨਾਮ ਆਪਣਾ?
ਸੁਨੀਤਾ।
ਸੁਨੀਤਾ।
ਹਾਂਜੀ।
ਸੁਨੀਤਾ ਜੀ, ਕਦੋਂ ਤੋਂ ਬ- ਮਤਲਬ ਅਹ, ਪਹਿਲਾਂ ਤਾਂ ਸਾਡੇ ਅਹ, ਜਿਹੜੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਦੱਸੋ ਵੀ ਤੁਸੀਂ ਕਿਸ ਜਗ੍ਹਾ ਤੋਂ ਮਤਲਬ ਵੀ ਗੱਲਬਾਤ ਕਰ ਰਹੇ ਹੋ?
ਸੁਲਤਾਨਵਿੰਡ ਪਿੰਡ।
ਅੱਛਾ ਜੀ।
ਮਲਕੋ ਦੀ ਪੱਤੀ।
ਮਲਕੋ ਜੀ ਤੇ ਜ਼ਿਲ੍ਹਾ ਜ਼ਿਲ੍ਹਾ ਕਿਹੜਾ?
ਹਾਂਜੀ। ਅੰਮ੍ਰਿਤਸਰ।
ਅੰਮ੍ਰਿਤਸਰ। ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ?
ਮੇਰੀ ਇਹੋ ਬੇਨਤੀ ਕਿ ਮੇਰੇ ਘਰ ਬਣਾ ਦੇਣ ਮੇਰੇ ਵੀਰ ਭਰਾ।
ਅੱਛਾ, ਨਹੀਂ ਕਦੋਂ ਤੋਂ ਰਹਿ ਰਹੇ ਤੁਸੀਂ ਇੱਥੇ?
ਤਿੰਨ ਸਾਲ ਹੋ ਗਏ।
ਤੇ ਜਗ੍ਹਾ ਆਪਣੀ ਆ?
ਹਾਂਜੀ।
ਪਹਿਲੋਂ ਕਿੱਥੇ ਰਹਿੰਦੇ ਸੀ?
ਕਿਰਾਏ ਤੇ।
ਕਿਰਾਏ ਤੇ ਰਹਿੰਦੇ?
ਹਾਂਜੀ।
ਅੱਛਾ, ਤੇ ਹੁਣ ਜਦੋਂ ਇਹ ਮੀਂਹ ਹਨੇਰੀ ਆਉਂਦੀ ਆ, ਹੁਣ ਬਾਰਿਸ਼ਾਂ ਕਾਫੀ ਬਾਰਿਸ਼ਾਂ ਪਈਆਂ, ਹੜ੍ਹ ਆ ਗਏ, ਇੱਕ ਜ਼ਿਮੀਂਦਾਰਾਂ ਦਾ, ਹਰੇਕ ਵਰਗ ਦੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ, ਤੇ ਤੁਸੀਂ ਵੀ ਇਦਾਂ ਹੀ ਮਤਲਬ ਤਰਪਾਲ ਦੇ ਹੇਠ ਹੀ ਆਪਣਾ ਗੁਜ਼ਾਰਾ ਕੀਤਾ?
ਹਾਂਜੀ ਹਾਂਜੀ। ਹਾਂਜੀ।
ਅੱਛਾ, ਤੇ ਜਦੋਂ ਗਰਮੀ ਹੁੰਦੀ ਆ ਫਿਰ?
ਗਰਮੀ ਚ ਇਦਾਂ ਟਾਈਮ ਕੱਢੀਦਾ ਜੋ।
ਅੱਛਾ, ਤੇ ਸਰਦੀ ਦੇ ਵੇਲੇ ਧੁੰਦ ਹੁੰਦੀ ਆ?
ਹਾਂਜੀ, ਉਦੋਂ ਵੀ ਉਹ ਟਾਈਮ ਕੱਢ ਲਈਦਾ ਹੈ।
ਅੱਛਾ।
ਹਾਂਜੀ।
ਚਲੋ, ਦਾਨੀ ਸੱਜਣ ਹੁਣ ਤੁਹਾਨੂੰ ਦੇਖਦੇ ਪਏ ਆ ਭੈਣ ਜੀ, ਕਿ ਦਾਨੀ ਸੱਜਣਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਮੇਰੀ ਇਹੋ ਬੇਨਤੀ ਕਿ ਮੇਰਾ ਘਰ ਬਣਾ ਦੇਣ ਬਸ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਵੇਖੋ ਚਾਰੇ ਚਾਰ ਦੀਵਾਰੀਆਂ ਹੋਈਆਂ ਪਈਆਂ ਵਾ, ਠੀਕ ਹੈ, ਤੁਹਾਨੂੰ ਇਹ ਛੱਤ ਦੀ ਲੋੜ ਆ?
ਹਾਂਜੀ।
ਹੈਂ?
ਹਾਂਜੀ।
ਅਸੀਂ ਘਰ ਦੇ ਵਿੱਚ ਕੌਣ ਕੌਣ ਆ ਕਮਾਉਣ ਵਾਲਾ?
ਕੋਈ ਨਹੀਂ ਜੀ, ਮੈਂ ਇਕੱਲੀ।
ਤੁਸੀਂ ਇਕੱਲੇ ਕਮਾਉਂਦੇ?
ਹਾਂਜੀ।
ਤੇ ਤੁਹਾਡਾ ਘਰ ਵਾਲਾ?
ਉਹਦੇ ਕਿ ਮਤਲਬ ਸੱਟ ਲੱਗ ਗਈ ਸੀ ਤੇ ਉਹ ਉਹ ਕੰਮ ਕੰਮ ਨਹੀਂ ਕਰ ਸਕਦੇ।
ਕਿੱਥੇ ਲੱਗੀ ਸੱਟ ਉਹਦੇ?
ਸਿਰ 'ਚ ਲੱਗੀ ਜੋ।
ਸਿਰ ਤੇ ਲੱਗੀ?
ਹਾਂਜੀ।
ਕੀ ਗੱਲ, ਕਿੱਦਾਂ ਲੱਗੀ?
ਐਕਸੀਡੈਂਟ ਹੋ ਗਿਆ ਹੈ।
ਅੱਛਾ, ਕੀ ਹੁ- ਹੁਣ ਉਹਨਾਂ ਦੀ ਸਥਿਤੀ ਕੀ ਆ?
ਹੁਣ ਕਿ ਮਤਲਬ ਦੌਰੇ ਦੂਰੇ ਪੈਂਦੇ ਜੋ।
ਅੱਛਾ।
ਹਾਂਜੀ।
ਕੰਮ ਕਰ ਸਕਦੇ ਆ?
ਕੰਮ ਨਹੀਂ, ਕੰਮ ਨਹੀਂ ਕਰ ਸਕਦੇ।
ਅੱਛਾ।
ਹਾਂਜੀ।
ਤੁਸੀਂ ਕਿੱਥੇ ਕੰਮ ਕਰਦੇ?
ਲਾਗੇ ਕਰਦੀ ਹਾਂ ਘਰਾਂ ਦੇ।
ਘਰਾਂ ਦਾ ਕੰਮ?
ਹਾਂਜੀ।
ਅੱਛਾ, ਠੀਕ ਹੈ ਜੀ।